ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਘਣੀਆਂ ਹੈ। ਘਣੀਆਂ ਪਿੰਡ ਮਲੂਕੇ ਦੇ ਬਿਲਕੁਲ ਨੇੜ ਹੈ। ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਇਹਦੇ ਨੇੜ ਬਾਜਾਖਾਨਾ ਵੀ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇਹਦੇ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਹਰ ਰੋਜ਼ 5-5 6-6 ਪਸ਼ੂ ਬਾਈ ਦੱਸਦਾ ਵੀ ਇੱਥੇ ਰੂਟੀਨ 'ਚ ਰਹਿੰਦੇ ਆ। ਕੁਛ ਗਾਵਾਂ ਵਿਕ ਜਾਂਦੀਆਂ ਤੇ ਆਥਣ ਨੂੰ ਕੁਛ ਨਵੇਂ ਨਗ ਹੋਰ ਇੱਥੇ ਐਡ ਹੋ ਜਾਂਦੇ ਆ। ਚਾਰ ਗਾਵਾਂ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਨ੍ਹਾਂ ਦੇ ਵਿੱਚ ਦੋ ਗੱਭਣ ਹੈ ਤੇ ਦੋ ਤਾਜ਼ੀਆਂ ਸੂਈਆਂ ਹੋਈਆਂ। ਤਾਜ਼ੀਆਂ ਸੂਈਆਂ ਦੇ ਵਿੱਚ ਸ਼ੁਰੂਆਤ ਜਰਸੀ ਤੋਂ ਕਰਾਂਗੇ ਆਪਾਂ। ਕੁਛ ਸਮਾਂ ਪਹਿਲਾਂ ਹੀ ਸੂ ਕੇ ਹਟੀ ਹੈ, ਜੇਰ ਅਜੇ ਦੀ ਇੱਥੇ ਪਈ ਹੈ, ਬਾਈ ਨੇ ਸਿੱਟੀ ਨਹੀਂ ਗੀ। ਇਹਦੇ ਨਾਲ ਇੱਕ ਗਾਂ ਗੱਭਣ ਚੰਗੇ ਫਿਕਸ ਹਵਾਨੇ ਦੀ ਹੈ, ਇੱਕ ਹੋਰ ਗਾਂ ਗੱਭਣ ਹੈ ਤੇ ਪਰਲੇ ਪਾਸੇ ਵੀ ਗਾਂ ਜਿਹੜੀ ਉਹ ਸੂਈ ਸਵਾਈ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਜੱਚਦਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਜਰਸੀ ਤੋਂ ਕਰਾਂਗੇ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਚਾਰ ਨਗ ਅੱਜ ਆਪਾਂ ਦਿਖਾ।
ਹਾਂਜੀ ਬਾਈ, ਹੁਣ ਵੀਡੀਓ ਦੇ ਵਿੱਚ ਆਪਾਂ ਨੂੰ ਦੋ ਕੱਚੀਆਂ ਵੈੜਾਂ ਵੀ ਚੱਲ ਦਿਖਾਉਣੀਆਂ ਪੈਣਗੀਆਂ। ਦੋ ਵੈੜਾਂ ਸੂਈਆਂ ਸਵਾਈਆਂ ਬਹੁਤ ਜ਼ਿਆਦਾ ਚੰਗੀਆਂ ਜੀ, ਫਾਰਮ ਵਾਲੇ ਮੁੰਡੇ ਲੈ ਗਏ ਉਹ।
ਅੱਛਾ,
ਹਾਂਜੀ, ਵੀਡੀਓ ਤਾਂ ਆਪਾਂ ਉਹਨਾਂ ਦੀ ਬਣਾਉਣੀ। ਚਲੋ ਇੱਕ ਜਰਸੀ ਹੁਣ ਆਪਣੇ ਕੋਲ ਸੂ ਪਈ ਬਾਈ, ਹੁਣੇ ਜੇਰ ਪੈ ਕੇ ਹਟੀ ਆ ਇਹਦੀ।
ਠੀਕ ਹੈ।
ਹਾਂਜੀ, ਓਰੀਜਨਲ 6 ਦੰਦ ਆ ਬਾਈ, ਦੂਜਾ ਸੂਆ ਜੀ।
ਅੱਛਾ, ਕਿੰਨਵਾਂ ਸੂਆ ਜਰਸੀ? ਬੱਚਾ ਕੀ ਦਿੱਤਾ?
ਇਹਨੇ ਮੇਲ ਦਿੱਤਾ ਬਾਈ ਬੱਚੇ ਨੂੰ ਜਨਮ।
ਇਹਦਾ ਰੇਟ ਕੀ ਰੱਖਦੇ?
ਰੇਟ ਦਾ 95,000 ਰੁਪਏ ਬਾਈ।
ਤੋਰ ਦੇ ਬਾਈ। ਰੇਟ 95,000 ਆ ਦੋਸਤੋ, ਤੇ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਸੂਆ ਇਹਦਾ ਬਾਈ ਦੱਸਦਾ ਵੀ ਦੂਜਾ ਹੈ। ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ। ਜਾਤ ਬਰੀਡ ਜੇ ਆਪਾਂ ਨਸਲ ਦੀ ਗੱਲ ਕਰਦੇ ਹਾਂ ਤਾਂ ਪਿਓਰ ਜਰਸੀ ਹੈ। ਹਵਾਨੇ ਭਰੇ ਚ ਹੁਣ ਤੁਸੀਂ ਇਹਨੂੰ ਦੇਖ ਰਹੇ ਹੋ। ਮੂੰਹ ਮੱਥੇ ਬਹੁਤ ਸੋਹਣਾ।
ਚੁਆਈ ਚੁਈ ਦੀ ਬਹੁਤ ਵਧੀਆ ਬਾਈ, ਉਹ ਚੈੱਕ ਕਰ ਲਈ ਆਪਾਂ।
ਠੀਕ ਹੈ।
ਬਾਕੀ ਖਾ ਪੀ ਕੇ ਵੈੜ ਨੇ ਇੱਕ ਦੋ ਦਿਨ ਜਦੋਂ ਨਾੜ ਨੂੜ ਚੱਕ ਲਈ ਵੱਛੀ ਦੁੱਗਣੀ ਸੋਹਣੀ ਬਣ ਜਾਣੀ ਹੈ ਬਾਈ।
ਸੋ ਚਵਾਈ ਦੀ ਬਾਈ ਕਹਿੰਦਾ ਵੀ ਇਹ ਚੰਗੀ ਹੈ ਦੋਸਤੋ।
ਹੁਣ ਕੋਈ ਬਾਈ ਦੇਖ ਕੇ ਐ ਨਾ ਕਹਿੰਦਾ ਬੰਦਾ ਛੋਟੀ ਆ, ਆਮ ਜਰਸੀਆਂ ਨਾਲੋਂ ਵੱਡੀ ਹੋਈ ਆ ਬਾਈ।
ਸੋ ਸੋਹਣਾ ਢਾਂਚਾ ਹੈ। ਬਾਕੀ ਹਾਈਟ ਤੁਸੀਂ ਕੋਲੋਂ ਆ ਕੇ ਵੀ ਦੇਖ ਲੈਣੀ ਹੈ। ਥਣ ਇਹਦੇ ਚੰਗੇ ਆ ਦੋਸਤੋ, ਹੱਥੀਂ ਚਵਾਈ ਵਾਲੇ ਆ।
ਠੰਡੀ ਠੰਡੀ ਤਾਂ ਏਡੀ ਕਾ ਬਾਈ, ਭਾਵੇਂ ਛੱਡ ਕੇ ਬੰਦਾ ਚੋਲੇ।
ਸੋ ਇਵੇਂ ਹੀ ਧਾਰਾਂ ਮਾਰ ਲਓ ਭਾਵੇਂ, ਖੈਰ ਬੱਚਾ ਲਾ ਲੈਣਾ ਚਾਹੀਦਾ ਹੁੰਦਾ ਗਾਂ ਨੂੰ।
ਹਾਂ ਬਸ।
ਹੁਣ ਤਾਂ ਭਰੇ ਥਣਾਂ ਦੇ ਵਿੱਚ ਹੀ ਤੁਸੀਂ ਇਹਨੂੰ ਦੇਖ ਰਹੇ ਹੋ, ਥਣ ਦਾ ਪਸਮਾ ਤੁਹਾਨੂੰ ਨਜ਼ਰ ਆਉਂਦਾ ਹੋਣਾ, ਪੂਰਾ ਹੱਥੀਂ ਚੁਆਈ ਵਾਲਾ ਥਣ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਜਰਸੀ ਨਸਲ ਦੀ ਇਹ ਵੈੜ। ਰੇਟ ਇਹਦਾ 95,000, ਮੌਕੇ ਤੇ ਮਾਣ ਤਾਨ ਹੋਊਗਾ, ਕੋਈ ਫਿਕਸ ਰੇਟ ਨਹੀਂ ਹੁੰਦੇ ਇਹ। 2 ਨੰਬਰ ਤੇ ਜਿਹੜੀ ਗਾਂ ਦਿਖਾਵਾਂਗੇ ਦੋਸਤੋ, ਇਹ ਗੱਭਣ ਹੈ। ਕਿੰਨਵਾਂ ਸੂਆ ਸੂੰਦੀ ਹੈ ਗੱਗੂ?
ਇਹ ਓਰੀਜਨਲ ਦੂਜਾ ਸੂਆ, 6 ਦੰਦ ਆ ਬਾਈ। ਇਹਦੇ 8-10 ਦਿਨ ਪਏ ਆ ਵੱਛੀ ਦੇ, ਬਹੁਤ ਚੰਗੇ ਰਿਕਾਰਡ ਵਾਲੀ ਵੱਛੀ ਆ ਬਾਈ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ ਦਾ 1,30,000 ਰੁਪਈਆ ਬਾਈ। 40 1 20 ਦੀ ਆਪ ਆ, ਫਾਰਮ ਦੇ ਵਿੱਚੋਂ ਆਪਾਂ ਵੱਛੀ ਲਈ ਆ ਬਾਈ।
ਖੋਲ ਦੇ ਬਾਈ। ਸੋ ਦੋਸਤੋ, ਹਜੇ ਦਿਨ ਲੈਂਦੀ ਹੈ ਸੂਣ ਚ। 1,30,000 ਇਹਦਾ ਰੇਟ ਬਾਈ ਨੇ ਰੱਖਿਆ। ਢਾਂਚਾ ਤੁਸੀਂ ਹੁਣ ਇਹਦਾ ਤੁਰਦੀ ਦਾ ਵੀ ਦੇਖ ਲਓਗੇ, ਬਾਕੀ ਹਵਾਨਾ ਬਹੁਤ ਸੋਹਣਾ ਦਿਖਾਊਗੀ ਇਹ।
ਆ ਜਾ।
ਸੋ ਸਟਰਕਚਰ ਇਹਦਾ ਤੁਸੀਂ ਐਵੇਂ ਦੇਖ ਸਕਦੇ ਹੋ, ਫਿਟਿੰਗ ਵਾਲਾ ਹਵਾਨਾ ਦੱਸੋ ਇਹਦਾ ਪ੍ਰੋਪਰ ਸੋਹਣਾ ਸਟਰਕਚਰ,
ਬਾਕੀ ਸਰੀਰ ਸਰੂ ਬੜਾ ਵਧੀਆ ਵੱਛੀ ਦਾ ਬਾਈ, ਜਿਹਦੇ ਤਿਆਰ ਹੋ ਗਈ ਉਹਦੇ ਲੱਤ ਨਹੀਂ ਮੁੜਨੀ, ਹਜੇ ਤਾਂ ਕੱਚੀ ਕੱਚੀ ਹੈ,
ਸਹੀ ਚੰਗੀ ਭਰੂਗੀ ਦੋਸਤੋ ਵੈੜ।
ਹਜੇ ਤਾਂ ਜਮਾ ਪਾਣੀ ਵਰਗਾ ਚੀਪਾ ਆਉਂਦਾ ਬਾਈ, ਬੋਲਾ ਬੂਲਾ ਡੱਕਾ ਨਹੀਂ ਬਣਾਇਆ ਹਜੇ ਵੱਛੀ ਨੇ।
ਮੋੜ ਲਾ ਬਈ।
ਆ ਪੁੱਤ
ਸੋ ਚੰਗਾ ਹਵਾਨਾ ਇਹਦਾ, ਢਾਂਚਾ ਵੀ ਸੋਹਣਾ। 1,30,000 ਰੇਟ ਹੈ। ਜਿਹਨੂੰ ਚੰਗੀ ਲੱਗਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਲਿਓ ਤੁਸੀਂ। ਇਹ ਤੁਹਾਨੂੰ 2 ਨੰਬਰ ਦੇ ਉੱਤੇ ਦਿਖਾ ਰਹੇ ਸੀ। ਇਸ ਤੋਂ ਅੱਗੇ ਇੱਕ ਗਾਂ ਹਜੇ ਕੱਚੀ ਹੈ।
ਇਹ ਪਏ ਆ ਬਾਈ ਇਹਦੇ 18-17 ਦਿਨ ਹਜੇ ਵੱਛੀ ਦੇ, ਦੱਸਣ ਮੁਤਾਬਕ ਮਾਲਕਾਂ ਦੇ।
ਠੀਕ ਹੈ।
ਦੂਜਾ ਸੂਆ ਬਾਈ, ਤੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸੀ ਸੀ ਬਾਈ, ਇਹ ਨਾ ਥੋੜੀ ਕੱਚੀ ਕਰਕੇ ਕਿਸੇ ਨੇ ਮੰਗੀ ਨਹੀਂ ਸੀ।
ਅੱਛਾ,
ਤੇ ਅੱਜ ਰੇਟ ਬਾਈ ਇਹਦਾ ਆਪਾਂ ਜਾਇਜ਼ 90,000 ਦੀ ਦੇ ਦਾਂਗੇ ਬਾਈ, ਜੇ ਕਿਸੇ ਨੇ ਸਾਂਭ ਲੂਗਾ ਤਾਂ ਬੰਦਾ।
ਠੀਕ ਹੈ।
ਹਾਂ ਤੋਰ ਦਿੰਦੇ ਆ ਬਾਈ, ਕੋਈ ਗੱਲ ਨਹੀਂ।
ਤੋਰ ਦਈਏ ਇਹਨੂੰ ਵੀ, ਤੋਰ। ਦੋਸਤੋ 90,000 ਦੀ ਮਿਲ ਜੂਗੀ ਤੇ 18 ਦਿਨ ਹਜੇ ਬਾਕੀ ਹੈ। ਹਵਾਨਾ ਫਿਟਿੰਗ ਵਾਲਾ ਰੱਖੂਗੀ, ਰੁੱਤ ਚੰਗੀ ਆਉਂਦੀ ਜਾਣੀ ਅੱਗੇ, ਜਿਵੇਂ ਜਿਵੇਂ ਸਿਆਲ ਦਾ ਪੱਖ ਸ਼ੁਰੂ ਹੋ ਜਾਣਾ, ਭਾਦੋਂ ਮਹੀਨਾ ਲੰਘ ਚੱਲਿਆ। ਉਹ ਚੌੜਾਈ ਢਾਂਚੇ ਦੀ ਪੂਰੀ ਹੈ, ਤੋਰ ਤੂਰ ਸੋਹਣੀ ਹੈ। ਬਾਕੀ ਕੋਲੋਂ ਆ ਕੇ ਤੁਸੀਂ ਵੇਖ ਲਿਓ।
ਲੈਂਥ ਲੁੰਥ ਵੈੜ ਦੀ ਬਹੁਤ ਜ਼ਿਆਦਾ ਆ, ਲੰਬਾਈ ਬੇਲ ਬਹੁਤ ਜ਼ਿਆਦਾ ਆ ਬਾਈ।
ਲਿਆ ਭਾਈ ਮੋੜ ਲਾ। ਸੋ ਇਹਦਾ ਸਟਰਕਚਰ ਤੁਸੀਂ ਦੇਖ ਲਓ। ਇਹਦੀ ਡਿਮਾਂਡ ਰੱਖੀ ਹੈ 90,000 ਰੁਪਏ। ਇੱਕ ਗਾਂ ਹੋਰ ਸੂਈ ਸਵਾਈ ਹੈ ਦੱਸੋ, ਉਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਗੱਗੂ, ਜਿਹੜੀ ਇਹ ਲਾਸਟ ਉੱਤੇ ਗਾਂ ਖੜੀ ਹੈ ਬਾਈ?
ਇਹ ਬਾਈ ਤੀਜਾ ਸੂਆ ਜੀ, ਇਹਨੂੰ ਹਫਤਾ ਹੋ ਗਿਆ ਸੂਈ ਨੂੰ ਬਾਈ।
ਦੁੱਧ?
15 ਕਿਲੋ ਦੁੱਧ ਹੋਊਗਾ ਬਾਈ ਹੁਣ, ਦੁੱਧ ਨੇ 24-25 ਕਿਲੋ ਦੂਜੇ ਸੂਏ ਦਿੱਤਾ ਬਾਈ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਦਾ ਬਸ 85,000 ਰੁਪਏ ਦੇ ਦਾਂਗੇ ਬਾਈ।
85 ਤੋਰ ਦੇ 85,000 ਦੀ ਦੋਸਤੋ।
ਹਾਂਜੀ।
ਇਹ ਬੱਚਾ ਇਹਦੇ ਨਾਲ ਬੱਚਾ ਹੈ।
ਇਹ ਨਾ ਗਾਂ ਬਾਈ 10 ਕੁ ਦਿਨ ਪਹਿਲਾਂ ਸੂਪੀ ਵੀ,
ਇਹ 10 ਕੁ ਦਿਨ ਐਡਵਾਂਸ ਸੂਈ ਵੀ ਗਾਂ ਹੈ।
ਬਾਕੀ ਚੁਆਈ ਚੂਈ ਦੀ ਬੜੀ ਵਧੀਆ, ਇੱਕ ਨੰਬਰ ਆ ਬਾਈ।
ਠੀਕ ਹੈ। ਸੋ ਇਹ ਗਾਂ 85,000 ਦੀ ਮਿਲੂਗੀ ਤੇ 15 ਕਿਲੋ ਇਸ ਟਾਈਮ 15 ਲੀਟਰ ਦੁੱਧ ਇਹ ਥੱਲੇ ਹਾਜ਼ਰ।
ਬਾਕੀ ਭਾਵੇਂ ਬੰਦਾ ਆਪਣੇ ਨਾਲ ਸਾਈ ਕਰ ਲੇ ਬਾਈ, 5-4 ਦਿਨਾਂ 'ਚ 20 ਕਿਲੋ ਤਾਂ ਆਪਾਂ ਜਮਾਂ ਤਲਾ ਕੇ ਦੇ ਦਾਂਗੇ।
ਠੀਕ ਹੈ।
ਆ ਪੁੱਤ ਆਇਆ।
ਸੋ 20 ਕਿਲੋ ਬਾਈ ਕਹਿੰਦਾ ਵੀ ਅਸੀਂ ਦੁੱਧ ਵੀ ਤਿਆਰ ਕਰ ਦਿਆਂਗੇ। ਖੈਰ ਤੁਸੀਂ ਅੱਜ 15 ਦੇ ਹਿਸਾਬ ਤੇ ਸੌਦਾ ਕਰਿਓ, ਕਿਉਂਕਿ ਸਾਹ ਵਾਲੀ ਚੀਜ਼ ਹੈ, ਤੁਸੀਂ ਆਪਦੀ ਸੇਵਾ ਨਾਲ ਦੇਖੋ ਕਿੰਨਾ ਚੋਲੋਗੇ ਇਹਦਾ ਤਾਂ। ਇਹਦੇ ਨਾਲ ਮੇਲ ਕਾਫ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ। ਅੱਜ ਦੀ ਵੀਡੀਓ ਦੱਸੋ ਬਾਈ ਗੱਗੂ ਕੋਲੋਂ ਸੀ ਤੇ ਇਸ ਵੀਡੀਓ ਦੇ ਵਿੱਚ ਇਹ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਸੀ। ਬਹੁਤ ਵੀਡੀਓ ਬਣਾਈ ਦੀਆਂ ਤੇ ਹਰੇਕ ਥਾਂ ਤੇ ਇੱਕ ਹੀ ਬੇਨਤੀ ਕਰੀਦੀ ਹੈ ਵੀ ਪਸ਼ੂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰਨੀ ਹੈ। ਤਸੱਲੀ ਪਸ਼ੂ ਦੀ ਕਰਨਾ ਹੱਕ ਹੁੰਦਾ ਤੇ ਜ਼ਰੂਰ ਕਰ ਲਿਆ ਕਰੋ। ਮਿਹਰਬਾਨੀ।